ਉਹ ਬੱਚੇ ਦੀ ਕਦਰ ਕਰ।
ਹਾਂ, ਕੀ ਕਹਿ ਤਾ ਚਾਚੇ ਨੇ?
चाचा देखने बेचने।
ਚਾਹੇ ਇਹਨੂੰ ਮੈਂ ਸਾਰਾ ਕੁਝ ਦੱਸਤਾ ਯਾਰ,
ਕਿੰਨੇ ਦੀ ਕਹਿ ਤਾ
पाँच की लाख की बात कर
ਮੈਨੂੰ ਮੈਂ ਇੱਕ ਪੰਜ ਦੀ ਲੈ ਜਾ ਜੇ ਹੋਰ ਨਾ ਮੈਂ ਹੋਰ ਨਾ ਕੁਛ
ਉਹ ਯਾਰ ਤੂੰ ਛੱਡ, ਤੂੰ ਤੂੰ ਇਹ
मैं
ਕਹਿ।
ਕਹਿੰਦਾ, ਤੂੰ ਕਹਿਣਾ
तो बोल रहा मेरे को सत्तर की दिला दे, मेरे कहने से।
ਸੱਤਰ ਕਿੰਨੇ ਦੀ ਕਰਨੀ ਆ?
ਨਹੀਂ ਹੁੰਦੀ ਨਹੀਂ ਬੱਲੇ ਯਾਰ, ਉੱਥੇ ਉੱਥੇ ਹੋ ਵੇਖ, ਤੁਸੀਂ ਪੱਕੇ ਬੰਦੇ ਹੋ, ਤੁਹਾਨੂੰ ਸਾਰੀ ਪੱਕੀ ਗੱਲ ਦੱਸਤੀ, ਹੋਰ ਦਾ ਕੀ ਫਰਕ, ਬਸ ਕਹਿਤਾ ਉਹ ਨਹੀਂ ਜੀ ਉੱਥੇ ਹੋ ਜਾਂ ਬੱਲੇ।
ਕਿੰਨੇ ਦੀ ਕਿੰਨੇ ਦੀ ਕਿੰਨੇ ਦੀ ਐਸ ਨੂੰ? ਚੱਲ ਬਾਬਾ ਕਹਿ ਫਿਰ, ਕਹਿ ਕਿੰਨੇ ਦੀ ਹੁਣ? ਸੌ ਪਾਈ ਆ
ਹੁਣ ਫਿਰ ਹੁਣ ਤੈਨੂੰ ਨਹੀਂ ਫੜਾ ਲੱਗੇ ਦੇਖਦਾ
ਤੋਰੀ ਮਾਰੀ ਯਾਰ, ਐ ਨੂੰ ਤੋਰ ਖਾਂ, ਇੱਧਰ ਕਿੱਧਰ ਲਈ ਜਾਣਾ? ਓਏ ਐ ਨੂੰ ਤੋਰ ਲਾ ਚਾਚਾ, ਉਰੇ ਲਿਆ, ਉਰੇ ਉਰੇ ਲਿਆ। ਕੋਈ ਹੈਗੀ ਗੁੰਜਾਇਸ਼ ਕਿ ਹੈ ਨਹੀਂ ਗੀ? ਜੇ ਤਾਂ ਕਮੇ ਤਾਂ ਸੀ ਮੈਂ ਕਹਿ ਦੇਣਾ ਕੁਛ ਤੈਨੂੰ। ਮੈਂ ਮਾਝੀ ਦੀ ਹੁੰਦੀ ਆ, ਮਾਝੀ ਦੀ ਅੱਸੀ ਦੀ।
ਕਹਿ ਕਹਿ ਦੇ ਮੈਂ ਮੁੜ ਜੂਆਂ। ਬਾਜੀ ਕਿੰਨਾ ਹੁੰਦਾ ਹੈ? ਨਹੀਂ
ਫਿਰ ਫਿਰ ਤੂੰ ਕਹਿ ਕੇ ਜਾ ਮੈਨੂੰ ਕੁਛ, ਫਿਰ ਤੂੰ ਕਹਿ ਕੇ ਜਾ ਮੈਨੂੰ, ਕਹਿ ਕੇ ਜਾ, ਕਹਿ ਕੇ ਕਿੰਨੇ ਦੀ, ਕਿੰਨੇ ਕਿੰਨੇ ਦੀ, ਕਿੰਨੇ ਦੀ?
ਨਹੀਂ ਯਾਰ, ਸ਼ੇਰ ਤਾਂ ਸਾਰਾ ਕੁਝ ਕਹਿਤਾ ਤੈਨੂੰ, ਬਸ ਤੈਨੂੰ ਬਸ ਕਹਿਤਾ ਨਹੀਂ ਕਹਿਤਾ ਤੈਨੂੰ, ਉਹ ਲੱਗੀ ਜਾਂਦੇ ਯਾਰ ਪੈਸੇ। ਨਹੀਂ
ਖੜ ਕੇ ਮੈਨੂੰ ਤਾਂ ਦੱਸ, ਹੈ ਭਾਈ ਦਾ ਕਿਉਂ ਆ?
ਲੈ ਭਾਈ ਦਾ ਤੂੰ ਦੱਸ, ਤੂੰ ਦੱਸ ਦੇ ਕੇ
ਖੜ ਕੇ ਦੱਸ, ਖੜ ਕੇ ਦੱਸ ਕਿੰਨੇ ਦੀ? ਹਾਂ ਜਾਂ ਨਾ, ਸਿੱਧੀ ਦੋ ਹਜ਼ਾਰ ਲਾ ਲਈ ਜਾਣੀ ਵਿੱਚੋਂ, ਯੈਸ ਜਾਂ ਨੋ ਬਸ।
ਕੋਈ ਗੱਲ ਨਹੀਂ।
ਕਿੰਨੇ ਦੀ?
ਇੱਕ ਪੰਜ ਦੀ ਤੈਨੂੰ ਬਸ।
ਹਾਂ ਨਾ।
ਹਾਂ ਨਹੀਂ ਹੈ, ਨਹੀਂ ਹੁੰਦੀ, ਨਹੀਂ ਹੁੰਦੀ, ਉੱਥੇ ਹੀ ਜਿੱਦਾਂ ਤੈਨੂੰ ਉਹ ਯਾਰ ਬਾਈ ਮੈਂ ਸਾਰਾ ਮੁੱਲ ਕਰਕੇ ਬਾਈ ਨੂੰ ਸਾਰੀ ਪੱਕੀ ਗੱਲ ਦੱਸ।
ਪਚਾਸੀ ਦੀ ਹੁੰਦੀ ਹੈ, ਛਿਆਸੀ ਦੀ, ਫਿਰ ਕਿੰਨੇ ਦੀ? ਹਾਂ ਜਾਂ ਨਾ?
ਤੁਸੀਂ ਚੰਗੀ ਲੱਗੇ ਚਲਾ ਲਓ, ਨਹੀਂ ਚਲਾ
तबेला तो तू एक
ਉਹ ਚਾਚਾ ਕੋਈ ਪਾ ਦੇ ਰਾਹ ਗੱਲ।
ਉਹ ਚਾਚਾ ਤੈਨੂੰ ਜਿਹੜਾ ਤੈਨੂੰ ਕਹਿੰਦਾ ਕਹਿਆ ਨਹੀਂ ਕਿਸੇ ਨੂੰ, ਸੱਚਾਈ ਦੀ ਗੱਲ ਜਿਵੇਂ ਤੈਨੂੰ ਕਹਿਤਾ ਬਸ ਚੁੱਪ ਕਰ ਜਾ, ਨਹੀਂ ਫਿਰ ਤੂੰ ਮਾੜਾ ਜਿਹਾ ਬਾਈ।
ਕਿੰਨੇ ਕਿੰਨੇ ਦੀ, ਕਿੰਨੇ? ਤਿੰਨ ਘੱਟ ਨੱਬੇ ਦੀ ਹੁੰਦੀ ਆ।
ਨਹੀਂ ਹੁੰਦੀ ਨਹੀਂ,
ਕਿੰਨੇ ਦੀ ਹੁੰਦੀ ਫਿਰ? ਹੁੰਦੀ ਕਿੰਨੇ ਦੀ ਫਿਰ?
ਜਿੱਥੇ ਤੈਨੂੰ ਕਹਿੰਦਾ ਉੱਥੇ ਹੋਊ ਸ਼ੇਰਾ। ਤੈਨੂੰ ਮੈਂ ਕਿਹਾ ਪੱਕੇ ਬੰਦੇ ਵਾਲੀ ਪੱਕੀ ਗੱਲ ਦੱਸੀ ਤੈਨੂੰ ਸਾਰਾ, ਐ ਸਮਝਦਾਰ ਆ ਤੂੰ।
ਦੋ ਘੱਟ ਨੱਬੇ ਦੀ ਦੇਣਾ।
ਨਹੀਂ ਹੁੰਦੀ ਨਹੀਂ ਹੁੰਦੀ ਨਹੀਂ, ਮੈਂ ਦੇ ਦਿੰਦਾ ਯਾਰ, ਫੜਾ ਦਿੰਦਾ ਤੈਨੂੰ ਜੇ ਖੋਟੀ ਹੁੰਦੀ ਕਹਿ ਦਿੰਦਾ ਲੈ ਜਾ। ਬੱਚੀ ਦੀ ਕਦਰ ਤਾਂ ਕਰ ਲੈ ਯਾਰ, ਡੂਢ ਲੱਖ ਦੀ ਬੱਚੀ ਬਦਲਾ, ਬੱਚੀ ਦੀ ਕਦਰ ਤਾਂ ਕਰ ਤੂੰ। ਪੱਕੇ ਥਾਵਾਂ ਤੇ ਤੈਨੂੰ ਦੱਸੀ ਆ ਵੀ ਪੱਕੇ ਥਾਂ ਹੈਗਾ ਘਰਾਂ ਚ।
ਮੈਂ ਕਹਿਣਾ ਕਿੰਨੇ ਦੀ ਕਰਾਂ ਫਿਰ?
ਨਹੀਂ ਉੱਤੇ ਹੋਊਗੀ, ਥੱਲੇ ਨਹੀਂ।
ਬੋਲ ਤਾਂ ਦੇ।
ਇੱਕ ਪੰਜ ਦੀ ਤੈਨੂੰ ਕਹੇ ਜੇ ਚੰਗੀ ਲੱਗਦੀ ਤਾਂ ਬਹਿ ਜਾ, ਥੱਲੇ ਨਹੀਂ ਚੁੱਪ ਕਰ ਜਾ।
ਨੱਬੇ ਦੀ ਦੇਣਾ,
ਨਹੀਂ ਦਿੰਦਾ, ਨਹੀਂ ਨਹੀਂ ਦਿੰਦਾ, ਨਹੀਂ ਦਿੰਦਾ ਹਜੇ ਨੂੰ ਕੀ ਬੱਚੀ ਹੈ ਤੇ ਤੂੰ ਤੇਰਾ ਮੁੱਲ ਉਹ ਕਰਿਆ ਪੱਕੇ ਬੰਦੇ ਵਾਲਾ ਤੇਰੇ ਕੋਲੇ ਵੀ ਯਾਰ।
ਹਜੇ ਵੀ ਨਹੀਂ ਦਿੰਦਾ ਯਾਰ। ਤੇ ਪੱਕਾ ਮੁੱਲ ਹੀ ਤੈਨੂੰ ਲਾਇਆ ਫਿਰ ਯਾਰ।
ਨਹੀਂ ਯਾਰ, ਕਿਹੜਾ ਕਿਹੜਾ ਮੁੱਲ ਲਾਇਆ ਤੂੰ ਪਤੰਦਰਾ, ਕਮਾਲ ਕਰਾ ਤੂੰ, ਕਦਰ ਹੀ ਨਹੀਂ ਕਰੀ ਬੈਠਦੀ। ਮੈਂ ਤੁਹਾਡੀ ਕਦਰ ਕਰਦਾ, ਪਹਿਲਾਂ ਮੈਥੋਂ ਬੈਠ ਗਏ ਸੀ ਇੱਕ ਵਾਰੀ ਤੁਸੀਂ ਪਿੰਡਾਂ 'ਚ ਖਬਰ ਨਹੀਂ ਦਿੰਦਾ ਕੋਈ।
ਚਲੋ ਜੀ ਨੱਬੇ ਲਾਤਾ, ਹਜੇ ਰਾਹ ਨਹੀਂ ਦੇ ਰਿਹਾ।
मुरला था
ਉਹ ਤਾਂ ਵਾਦੀ ਬੂਦੀ ਆ ਭਾਰਾ।
ਠੰਡੀ ਸੀਲ ਬੈੜ ਹੈ, ਕੱਚੀ ਬੈੜ ਹੈ, ਗੱਲ ਕਰ ਕੱਚੀ ਹੈ ਹਜੇ ਥੋੜੀ ਜਿਹੀ, ਹਜੇ ਹੈਗੀ।
नब्बे क्या था ले चलेगी नब्बे
ਚੱਲ ਫਿਰ,
पढ़ ले तो दूसरा होता।
ਹਜੇ ਨਹੀਂ ਦਿੰਦਾ। ਹੈਂ ਤੂੰ ਨਹੀਂ, ਤੂੰ ਮੇਰੀ, ਮੈਂ ਤੈਨੂੰ ਇੱਕ ਦੱਸਦਾ, ਜਿਹੜੀ ਨੂੰ ਮੈਂ ਚਿੰਬੜਿਆ ਹੋਇਆ ਨਾ ਉਹ ਮੇਰੇ ਆਊਗੀ ਤੈਨੂੰ, ਬਾਕੀ ਤੂੰ ਖੜਾ ਰਹੇਗਾ ਆਥਣ ਤੱਕ।
ਕੀ ਫਰਕ ਹੈ?
ਇਹ ਮੁੰਡਾ ਰਾਹ ਹੀ ਨਹੀਂ ਦਿੰਦਾ ਕੋਈ ਯਾਰ।
ਕੀ ਫਰਕ ਆ?
ਹੈਂ
ਕੀ ਫਰਕ ਹੈ?
ਮਰਜ਼ੀ ਦੀ ਲੋੜ ਸਾਢੇ ਪੈਂਤ ਕਹਿੰਦਾ, ਸਾਢੇ ਪੈਂਤ
ਸਾਢੇ ਪੈਂਤ ਕਿਹਾ ਯਾਰ ਇਹਨੂੰ, ਇਹ ਮਾਝੀ ਦੀ ਦੇ- ਦੇਣ ਨੂੰ ਚੱਕਰ ਚ।
ਮੈਂ ਮਤਲਬ ਹੀ ਨਹੀਂ ਗਾ।
ਕੰਮ ਤਾਂ ਗੱਚਾਂ ਤੇ ਰਹਿ ਗਿਆ ਪੁੱਤ, ਬੜਾ ਸੋਹਣਾ ਗਾ।
ਹੂੰ
ਬਾਲਾ ਦਾ ਸਰਪੰਚ ਨੇ
ਅੰਦਰ ਸਰਪੰਚ ਵੀ ਹੈ ਨਾਸਰ ਦੀ ਵਿੱਚ ਸੀ ਦੋ ਘੱਟ
ਉਹ ਯਾਰ ਬਾਈ ਫਿਰ ਲੈ ਦੱਸ
ਤੇ ਮੈਂ ਤੈਨੂੰ ਸਾਢੇ ਮੱਝ ਦੀ ਕਹੀ ਹੈ,
ਗੱਚਾ ਦਾ ਰੌਲਾ ਪੈਂਦਾ।
ਹੁਣ ਮੈਨੂੰ ਕਿੰਨੇ ਦੀ ਆ?
ਤੈਨੂੰ ਸਾਢੇ ਮੱਝ ਦੀ ਕਹੀ ਹੈ ਮੈਂ।
ਲੈ ਦੱਸ ਮੋਟਿਆ ਯਾਰ, ਬੋਲਦਾ ਨਹੀਂ ਭੈਣ।
ਉਹ ਕੀ ਬੋਲਣ, ਉਹਦਾ ਫਰਕ ਹੀ ਵਾਲਾ ਭੈੜਾ।
ਯਾਰ ਇਹਨੂੰ ਜੇ ਮੈਂ ਖਰੀ ਗੱਲ ਕਰਾਂ ਫਿਰ ਇਹ ਮਤਲਬ ਉਹ ਕਰਦਾ।
ਉਹ ਤੂੰ ਮੈਨੂੰ ਕਹਿ ਦੇ ਸੋਹਣਿਆ, ਐ ਨਾ ਕਰਿਆ ਕਰ ਤੂੰ ਝੋਟਿਆ।
ਲੈ ਤੇਰਾ ਹਜ਼ਾਰ ਮਾਨ ਆ ਬਸ।
ਹੂੰ। ਚੱਲ ਹਜ਼ਾਰ ਮੈਥੋਂ ਹੋਰ ਲੈ ਲੈ।
ਨਹੀਂ ਕਹਿੰਦੇ ਯਾਰ।
ਹੂੰ ਫਿਰ
ਇੱਥੇ ਮਾਰ ਲਈ ਸਾਡੀ ਸੁੱਤੀ ਇਹਨੇ ਉੱਥੇ ਭੈਣ
ਬੋਲਦੇ ਵੀਰ ਬਣਿਆ, ਕਹਿ ਦੇ ਬਾਈ ਬਣਿਆ, ਐ ਨਾ ਕਰ, ਐ ਨਾ ਕਰ।
ਨਹੀਂ ਸੁਣੇ ਕਹਦੇ ਨਹੀਂ।
ਮੈਂ
ਜਗਰਾਵੀਂ ਧੱਕਾ ਕਰਦਾ ਇਹਨੇ।
ਉਹ ਜਗਰਾਵੀਂ ਤੇਰੀ ਕਰਕੇ ਤੁਹਾਡੀ ਗਾਣਾ ਨਾ ਹੁੰਦੀ ਭੈਣ ਚੋਦ ਦਾ ਕੰਮ ਆ, ਮੈਂ ਬਾਹਲੀ ਭੈੜੀ ਕਰਨੀ ਸੀ। ਆ ਤਾਂ ਤੁਸੀਂ ਯਾਰ ਹੁਣ ਤੁਹਾਡੇ ਨਾਲ ਥੋੜ੍ਹਾ ਜੀ ਗੱਲ ਕਰਾਂਗੇ।
ਤੇ ਮੈਂ ਵੀ ਤੈਨੂੰ ਵੇਖ ਫਿਰ ਗੱਲ ਇਹ ਆ ਵੀ ਨਜਾਇਜ਼ ਨਹੀਂ ਕਹਿੰਦਾ ਹੁੰਦਾ ਮੈਂ।
ਹਾਂ
ਜਾਂ ਤਾਂ ਤੈਨੂੰ ਹਲਾਂ ਵਾਲੇ ਹੋਣ ਤਾਂ ਮੈਂ ਫੇਰ ਤੂੰ ਕਵੇਂ ਵੀ ਹਾਂ ਮੈਨੂੰ ਉਹ ਹਲਾਂ ਵਾਲਾ।
ਉਹਦੇ ਨਾਲ ਵੀ ਚੰਗੀ ਆ, ਉਹਦੇ ਨਾਲ ਵੀ ਚੰਗੀ ਆ।
ਹੈਂ
ਤਾਂ ਤੇਰੀ ਕਦਰ ਕੀਤੀ ਆ ਇਹਦੀ,
ਹੂੰ
ਤੈਨੂੰ ਮੋੜ ਦੇਣੀ ਬੈਠ ਲੈ ਲੈ।
ਤਾਂ ਸਤੱਤਰ ਨੂੰ ਦੇ ਯਾਰ। ਦਾ ਹੁਣ ਕੀ
ਲਕਾਰੇ ਨਹੀਂ ਕਹਿਣ ਦੀ ਲੋੜ ਰਾਜੇ, ਨਹੀਂ ਕਹਿਣ
ਦੱਸ ਯਾਰ, ਹੁਣ ਕੀ ਬੰਦਾ ਕਰੇ ਦੱਸ ਫਿਰ। ਉਹ ਬੋਲ ਭਾਏ ਤੂੰ ਨਲਾ ਜਾ ਕੋਹਾ ਲੈ।
ਕੀ ਬੋਲਾਂ ਯਾਰ, ਉਹਨਾਂ ਨੇ ਨਹੀਂ ਦੇਣੀ, ਨਹੀਂ ਮੰਨਦਾ ਇਹ।
ਤੇ ਇਹ ਗੱਲ ਦਾ ਤਾਂ ਸਾਨੂੰ ਵੀ ਪਤਾ ਫਿਰ, ਤੂੰ ਹੱਥ ਤੂੰ ਤਾਂ ਪੱਕਾ ਕਰ ਦੋ ਵੀ ਕਿਤੇ ਦੇਣ ਦੇ
ਤੂੰ ਤੈਨੂੰ ਪਕਾਉਣਾ ਦੇਣਾ ਦੇ।
ਹੈਂ।
ਨਹੀਂ ਬਲਕਾਰ ਤੈਨੂੰ ਨਾ ਤੂੰ ਸਮਝਿਆ ਨਹੀਂ ਮੇਰੀ ਗੱਲ ਵੀ ਤੂੰ ਐਂ ਵੇਖ ਵੀ ਮੈਂ ਤੈਨੂੰ ਕਦੇ ਬਾਲੇ ਵੱਡੇ ਪਾੜੇ ਤੈਨੂੰ ਪੜ੍ਹਦਾ ਨਹੀਂ ਤੇ ਤੂੰ ਵੀ ਮੈਨੂੰ ਕੋਈ
ਨਹੀਂ ਪੜਦਾ ਤਾਂ ਫਿਰ ਆਪਾਂ ਫਿਰ ਤੇਰੀ ਇੱਜ਼ਤ ਵੀ ਕਰਦੇ ਆ।
ਨਹੀਂ ਸਾਰੇ ਇੱਕ ਹੀ ਛੱਡ ਕੇ ਗਏ
ਤੂੰ ਵੀ ਮੈਨੂੰ ਬਾਈ ਜੀ ਹਜ਼ਾਰ ਮੈਂ ਇਹਦਾ ਸਿਰਫ ਇੱਕ ਮਾਣ ਹੀ ਕੀਤਾ।
ਸਾਡੇ ਮੱਝ।
ਹਾਂ
ਕਿ ਕਿੱਧਰ ਨੂੰ ਕੇਸ ਕੀਤਾ।
ਵੇਖ ਲਾ ਵੀ ਤੂੰ ਦੱਸ ਵੀ ਮੈਨੂੰ।
ਉਹ ਚਲੋ ਹੋ ਗਿਆ, ਚਲੋ ਗੱਟਾਂ ਪਿੱਛੇ ਰਹਿ ਗਿਆ।
ਹਾਂ ਹੋਰ ਨਹੀਂ ਕੋਈ ਗੱਲ
ਕਿੰਨੇ ਦੀ ਫਿਰ ਲਾਸਟ?
ਨਾ।
ਲਾਸਟ ਲਾਸਟ
ਮੈਂ ਕਿਹਾ ਜਮਾਂ ਲਾ
ਕਹਿ ਦੇ ਬਾਈ ਬਣੇ, ਕਹਿ ਦੇ ਕੁਛ।
ਲਾ ਹੈ ਨਹੀਂ ਕੋਈ ਬੱਚੇ ਦੀ ਗੁੰਜਾਇਸ਼ ਹੁੰਦੀ ਤਾਂ ਮੈਂ ਤੈਨੂੰ ਆਪੇ ਹੀ ਕਹਿ
ਲਾਸਟ।
ਆਖਿਆ ਸੀ ਇਹ ਨਾ ਫੋਨ ਕਰਾਉ, ਫੋਨ ਕਰਿਆ ਤਾਂ ਮੈਂ ਆਉਣਾ ਹੈ। ਇਹਨੂੰ ਤਾਂ ਮੈਂ ਉਹਦੀ ਕਹਿ ਰਹੀ ਹੁਣ ਸਾਰੀ ਮੇਰੀ ਜੇਬ ਚ ਵੇਖ ਲਈ।
ਨਹੀਂ ਬੈਠਦੀ ਦਿਮਾਗ 'ਚ ਉਹਦਾ ਮੈਂ ਪ੍ਰਿੰਟ ਪ੍ਰਿੰਟ ਵੀ ਅੱਛਾ, ਥਣ ਚੜ ਕੇ ਸੀ ਹਾਈਟ ਵਾਈਟ।
ਕੀ ਬੋਲਦਾ ਇਸ ਗੱਲ ਨਾ ਬਾਰਾਂ ਤੇਰਾਂ ਦਿਨ ਪਏ ਆ।
ਯਾਰ ਚੈਣੇ ਮੇਰੀ ਗੱਲ ਸੁਣ, ਸਾਨੂੰ ਕੱਚੀ ਪੱਕੀ ਸਾਨੂੰ ਤੇਰੀ ਹਰ ਚੀਜ਼ ਮਨਜ਼ੂਰ ਆ, ਠੀਕ ਹੈ ਨਾ?
ਮੇਰੀ ਗੱਲ ਸੁਣ ਲਾ, ਹਾਂ ਦਿਸਦੀ ਆ ਸਭ ਕੁਛ ਹਨਾ, ਤੇ ਦੁੱਧੋਂ ਦੁੱਧੋਂ ਇੰਨੀ ਕੁ ਖਰੀ ਮੈਂ ਤੈਨੂੰ ਦੱਸ ਨਹੀਂ ਸਕਦਾ।
ਸਾਨੂੰ ਬੰਦਾ ਵੀ ਦਿੰਦਾ। ਹੁਣ ਮੇਰਾ ਕੀ ਮਾਣ ਆ ਜਿਹਦਾ ਭਰਾਵਾਂ ਕੀ।
ਤੇਰਾ ਮਨ ਬਸ ਉਹੀ ਆ ਆ ਤੇਰੇ ਉਹ ਵੀਡੀਓ ਬਣਾਈ ਜਾਂਦਾ।
ਹਾਂ ਲੱਗੀ ਬੁੱਬੀ ਲੱਗੀ ਵੀ ਹੈ। ਹਾਂ ਕਹਿ ਦੇ ਬਾਈ ਬਣਿਆ
ਨਹੀਂ ਫਿਰ ਮੈਂ ਤੈਨੂੰ ਕਹਿਦਾ ਵੀ ਤੇਰਾ ਮਾਨ ਆ ਇਹ।
ਯਾਰ, ਮਾਝੀ ਚੋਂ ਜੋੜ ਛੱਡਦੀ ਯਾਰ।
ਨਾ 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 ਕਹਿਣ ਦੀ ਨਹੀਂ, ਕਹਿਣ ਦੀ ਲੋੜ।
ਫਿਰ ਫਿਰ ਹੁਣ ਕੀ ਫਿਰ ਉਹ ਮੋਟੇ ਉਰੇ ਆਈ ਦੱਸ ਯਾਰ, ਹੁਣ ਤੱਕ ਕੁਛ ਨਹੀਂ ਕਸ ਛੱਡੀ ਜੋੜ ਖਾਂ ਮਾਝੀ ਦੀ ਕਹਤਾ ਯਾਰ।
ਕੀ ਕਹਤਾ? ਚਲ ਹਜ਼ਾਰ ਘੱਟ ਦੇ ਦੇ। ਹੂੰ।
ਇਹਦਾ ਇਹਦਾ ਮੈਂ ਮਾਣ ਕਰਦਾ, ਇਹ ਮੇਰੀ ਉਸ ਗੱਲ ਨੂੰ ਨਹੀਂ।
ਉਹ ਯਾਰ ਉਸੇ ਗੱਲ ਨੂੰ ਮੰਨਦੇ, ਹੋਰ ਪਤੰਦਰਾ ਦੱਸ ਲੈ ਯਾਰ, ਕਮਾਲ ਕਰੀ ਇਹਨਾਂ ਤੂੰ। ਜਿਹੜੀ ਆਹ ਕੋਈ ਗਾਂ ਗੂੰ ਦਾ ਮਸਲਾ ਨਹੀਂਗਾ ਇਹ, ਪਤਾ ਨਾ ਤੈਨੂੰ ਇਹ ਗੱਲ ਦਾ।
ਮੈਂ ਤੇ ਮੈਨੂੰ ਵੀ ਪਤਾ ਇਹ ਗੱਲ ਦਾ, ਤੇ ਮੈਂ ਵੀ ਜਿਹੜੀ ਤੇਰੀ ਕਦਰ ਕਰਦਾ ਕਿਸੇ ਨੂੰ ਕਿਹਾ ਨਹੀਂ।
ਬਸ ਠੀਕ ਹੈ ਫਿਰ, ਜਿਵੇਂ ਕਹਤਾ ਮੋਟੇ
ਅੱਜ ਤਾਂ ਮੈਂ ਤੇਰੇ ਯਾਰ ਨੂੰ ਉਹਨੂੰ ਨਹੀਂ ਕਿਹਾਗਾ।
ਚੱਲ ਜਾਣ ਦੇ।
ਨਹੀਂ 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 ਨਹੀਂ, ਐਵੇਂ ਹੀ ਜਾਊ
ਕਿਵੇਂ ਫਿਰ ਜਾਊ, ਕਿਵੇਂ ਫਿਰ? ਹਾਂ ਨਾ ਖੁੱਲਾ ਨਹੀਂ ਆਇਆ ਨਹੀਂ, ਯਾਰੀ ਵਾਲੀ ਗੱਲ ਦੱਸ ਫਿਰ।
ਬਾਈ। ਯਾਰੀ ਵਾਲੀ ਗੱਲ ਆ ਵੀ ਚਾਰ ਉੱਤੇ ਤੇਰੇ ਵਾਸਤੇ
ਹਾਂ ਜਾਂ ਨਾ ਯਾਰੀ ਵਾਲੀ? ਚਾਰ ਚੂਰ ਛੱਡ ਦੇ ਤੂੰ ਯਾਰ, ਹਾਂ ਨਾ ਕਹਿ ਮੈਨੂੰ ਕਿੰਨੇ ਦੀ ਆ।
ਇੰਨੇ ਦੀ
ਲੈ ਦੱਸ ਯਾਰ,
ਉਹ ਭਣਦੇ ਸੌ
ਨਹੀਂ। ਸਹੁੰ ਤਾਂ ਮੈਂ ਇਹਨੂੰ ਪਹਿਲਾਂ ਹੀ ਭੰਨਤੀ ਇਹਦੇ ਕੋਲੇ ਵੀ ਕੋਈ ਹਿਲਾਣ ਵਾਲਾ ਕੋਈ ਤੇਰੇ ਕੋਲੇ ਮੁੱਲ ਨਹੀਂ ਕੀਤਾ, ਠੀਕ ਆ ਨਾ?
ਫਰਕ ਆ ਥੋੜਾ ਕਫੇ ਬੱਕੂਆਂ ਦਾ ਪੰਜ ਦਾ।
ਹੋਰ ਨਹੀਂ ਗੱਲ ਕੋਈ।
ਫਿਰ ਕਿਵੇਂ ਹੁਣ ਕੋਈ ਰਾਹ ਪਾਵੇ ਤਾਂ ਮੈਂ ਉਹਦਾ ਵੀ ਗਲ ਘੁੱਟਾਂ ਯਾਰ, ਤੈਨੂੰ ਪਤਾ ਫਿਰ ਸਮਝ ਗਿਆ ਨਾ। ਹੁਣ ਐ ਤਾਂ ਯਾਰ ਇੱਕ ਲੱਤ ਤੇ ਖੜੇ ਤਾਂ ਗਾਹਕ ਨੂੰ ਵੀ ਨਹੀਂ ਮਾਰਿਆ ਜਾਂਦਾ ਹੈ। ਹੈਂ
ਇਹਦਾ ਮਤਲਬ ਤਾਂ ਫਿਰ ਮੇਰਾ ਹੀ ਤੈਨੂੰ ਕਹਿਣਾ ਨਜਾਇਜ਼ ਆ ਨਾ,
ਉਹ ਉਹਦੀ ਉਹਦੀ ਉਹਦਾ ਹੱਥ ਲਏਗਾ ਮਾੜਾ ਜਿਹਾ ਵੀ ਕੀ ਜਾਂਦਾ ਉਹ,
ਉਹ ਕੁਛ ਆਖੀ ਜਾਵੇ
ਤੇ ਫੇਰ ਮੈਂ ਤਾਂ ਉਹਦੀ ਗੱਲ ਤੇ ਫਿਰ
ਉਹਦਾ ਕੀ ਪਤਾ ਪੈ ਦੀ ਜਾਂਦਾ ਹੋਵੇ।
ਤੇ ਮੈਂ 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 ਕਹੂੰਗਾ ਮੈਂ ਸਾਢੇ ਅੱਠ ਦੀ ਵੇਚਣੀ ਹੈ।
ਫਿਰ ਉਹੀ ਤਾਂ ਗੱਲ, ਫਿਰ ਆਉਣੀ ਤਾਂ ਫਿਰ ਸਾਡੇ ਤੇ ਹੀ ਆ, ਆਉਣੀ ਤਾਂ ਫਿਰ ਵੀ ਸਾਡੇ ਤੇ ਹੀ ਗੱਲ ਬਾ।
ਨਹੀਂ ਨਾ ਗੱਲ ਬਣ, ਮੈਂ ਤੇਰੀ ਕਦਰ ਕਰਦਾ। ਹਾਂ,
ਫਿਰ ਫਿਰ ਅਸੀਂ ਤੈਨੂੰ ਉਹ ਜੀ ਗੱਲ ਆਪਾਂ ਤਾਂ ਤੇਰੇ ਸਾਹਮਣੇ ਖੜੇ, ਉਹ ਹੱਥ ਵੀ ਨਹੀਂ ਲਿਆ ਮੈਂ, ਮੈਨੂੰ ਪਤਾ ਉਹਦੇ ਉਹਨੇ ਕੀ ਕਹਿਣਾ। ਤੂੰ ਮੈਨੂੰ ਐਂ ਕਹਦੇ ਵੀ ਮੈਂ ਫੜ ਕੇ ਲੈ ਲੈ ਲੈ
ਤੈਨੂੰ ਜਿਵੇਂ ਕਹਿਤਾ ਬਲਕਾਰੇ ਨਾ ਮਜਬੂਰ ਕਰ, ਜਾਨਵਰ ਕੱਚਾ ਮੈਨੂੰ ਪਤਾ, ਸਾਨੂੰ ਧੱਕ ਲੱਗੀ ਹੁੰਦੀ ਹੈ ਭੈੜੀ, ਆਉਣਾ ਪੈਂਦਾ।
ਦੱਸ ਯਾਰ। ਚੱਲ ਕਹਿ ਫਿਰ ਹੁਣ ਨੇੜਾ ਗੱਲ ਕੋਈ।
ਬਸ ਇਹ ਇਹ ਨਵੇੜਤੀ
ਕਿੰਨੇ ਦੀ ਆ?
ਦੱਸ ਯਾਰ
ਚਾਰ ਉੱਤੇ ਕਹਿਤਾ, ਹੋਰ ਕਿਹਨੂੰ ਮੈਂ ਕਹਾਂ ਕੋਈ।
ਪੰਜ ਦਾ ਫਰਕ ਆ, ਦੋ ਦੀ ਆ ਜਾਂ ਹੋਰ ਰਸਾ ਯਾਰ।
ਕਿੰਨੇ ਦੀ,
ਪੰਜ ਦਾ ਦੋ ਦੀ ਕਰਤਾ ਹੁਣ, ਹੋਰ ਕੀ ਹੋ ਗਿਆ?
ਕਿੰਨੇ ਦੀ ਹੋ ਗਈ, ਕਿੰਨੇ ਦੀ ਹੋ ਗਈ?
ਹਰਪ੍ਰੀਤ ਤੈਨੂੰ ਤੈਨੂੰ ਪਤਾ ਹੀ ਹੈ, ਢੋਲ ਕੁੱਟੇ ਵੇ ਇਹਦੇ।
ਉਹ ਮੇਰੀ ਇਹ ਗੱਲ ਸੁਣ, ਖੜ ਜਾ, ਉਹ ਵੇ ਇੱਕ ਗੱਲ ਲੈਣਾ ਠੀਕ ਨੀ।
ਇਹ ਜਾਨਵਰ ਇਹ ਇਹ ਜਾਨਵਰ ਢੋਲ ਕੁੱਟਿਆ, ਜੇ ਦੋ ਰੁਪਏ ਆਉਣਗੇ ਠੀਕ ਆ, ਨਹੀਂ ਕੱਚਾ ਜਾਨਵਰ ਕੋਈ ਗੱਲ ਨਹੀਂ ਫਿਰ।
ਪਤਾ ਕੋਈ ਲੈਣਾ ਨਹੀਂ।
ਉਹ ਯਾਰ ਕੱਚੀਆਂ ਪੱਕੀਆਂ ਸਭ ਵੇਚਣੀਆਂ, ਕਿੰਨੀਆਂ ਠੱਲੀਆਂ ਕੱਚੀਆਂ ਤੂੰ ਜਗਰਾਵਾਂ ਵਾਲੀ ਵੀ
ਤੇ ਫਿਰ ਠੱਲੀਆਂ ਤਾਂ ਨਹੀਂ ਜਾਂਦੀਆਂ, ਠੱਲੀਆਂ ਤਾਂ ਫਿਰ ਤੈਨੂੰ ਫੜਾਈ ਨਹੀਂ ਗੇ ਉਹ।
ਕਿੰਨੇ ਦੀ ਹੋ ਗਈ ਹੁਣ ਇਹ?
ਸਾਢੇ ਕਿ ਅੱਸੀ ਦੀ ਹੋ।
ਛੱਡ ਛੱਡ ਦੇ ਜੱਗੇ, ਗਾਂ ਤਾਂ ਛੱਡ, ਛੱਡੀ ਗਾਂ, ਉਹ ਗਾਂ ਦਾ ਛੱਡ, ਕਮਾਲ ਕਰੀ ਜਾਂਦਾ ਯਾਰ ਹੁਣ।
ਕਿਵੇਂ ਕਰਨੀ ਆ ਬਲਕਾਰ? ਤੇਰਾ ਨਹੀਂ ਮਾਨ ਤਾਂ ਕਿਸੇ ਦਾ ਵੀ ਨਹੀਂ ਯਾਰ, ਗੱਲ ਛੱਡ, ਜੇ ਤੇਰਾ ਮਾਨ ਨਹੀਂ ਕਿਸੇ ਦਾ ਵੀ ਨਹੀਂਗਾ।
ਗਾਂ ਛੱਡੀ ਛੱਡੀ, ਮੈਂ ਕਹੀ ਨਾ, ਮੈਂ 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 ਇਹਦੀ ਵੀ ਮੈਂ ਸਾਰਿਆਂ ਦੀ ਸਹੁੰ ਭਾਂਦੂ, ਛੱਡੀ ਛੱਡੀ, ਉਹ ਗਾਂ ਦਾ ਛੱਡ ਦੇ, ਭੈਣ ਚੋ ਉੱਡ ਜੂਗੀ।
ਨਹੀਂ ਕਹਿਣ ਦੀ ਲੋੜ
ਕਬੂਤਰ ਫੜ ਯਾਰ, ਉਹਦਾ ਭਲਾ ਫੜ ਲਾ, ਆ ਫੜ ਯਾਰ, ਆ ਫੜ ਲੈ ਤੂੰ, ਆ ਫੜ, ਆ ਫੜ, ਆ ਫੜ, ਮੈਂ ਤੈਨੂੰ ਵੀ ਨਹੀਂ ਮਾਰਦਾ ਤੇ ਇਹਨੂੰ ਵੀ, ਆ ਫੜ ਲਾ, ਉੱਡ ਜੂਗੀ ਕਿ ਉੱਡ ਨਹੀਂ ਤੂੰ ਆ ਫੜ ਯਾਰ। ਬਾ ਹੁਣ ਤੇਰੀ ਵੀ ਕਿੱਧਰ ਗਿਆ, ਤੇਰੀ ਵੀ ਸੌ ਬਿਆਸੀ ਦੀ ਬਸ।
ਬਲਕਾਰ, ਕਹਿਣ
ਮੈਂ ਉਹ ਪਰਾਂ ਹੋ ਜਾ, ਮੈਂ ਭਕਾਈ ਮਾਰੀ ਜਾਂਦਾ। ਉਹ ਕੀ ਆ ਦਸ ਯਾਰ, ਸੂਤ ਨਹੀਂ ਆਉਂਦਾ ਦੱਸ।
ਉਹ ਤੂੰ ਛੱਡ ਉਹਦੇ ਨਹੀਂ ਕੀ ਕਹਿਣਾ, ਉਸੇ ਨੇ ਫੜਾਈ ਆ ਯਾਰ ਐਵੇਂ ਕਮਾ ਦੱਸ। ਉਹ ਛੱਡ ਦੇ ਗਾਂ ਤੂੰ, ਕੋਈ ਨੀ ਉਹਨੂੰ ਲਿਆ ਉਰੇ ਆ ਚੈਨੇ, ਕੀ ਇਹ ਗੱਲ ਆ?
ਨਹੀਂ ਯਾਰ ਭਾਈ, ਉਦੋਂ ਵੀ ਧੱਕਾ ਕਰਕੇ ਤੂੰ ਜਿਵੇਂ
ਉਹ ਤੂੰ ਗਾਂ ਦਾ ਛੱਡ ਦੇ, ਛੱਡ ਦੇ ਗਾਂ ਨੂੰ, ਤੂੰ ਗਾਂ ਛੱਡ ਕਰੀ।
ਕਹਿੰਦਾ ਇੱਕ ਮਿੰਟ ਆ
ਓ ਆ ਜੂ ਕਿਤੇ ਫਿਰ ਬਾਰਡਰ ਟੱਪ ਜੂਗੀ, ਇਹ ਵੀ ਮੁੜਨੀ ਨਹੀਂ ਭੈਣ ਚੋਦ। ਨਾ ਕਮਾਲ ਕਰੀ ਨਾ, ਛੱਡ ਲਈ ਬਾ ਆ ਤੂੰ ਗਾਂ ਛੱਡ ਯਾਰ, ਤੈਨੂੰ ਤਾਂ ਗਾਂ ਛੱਡ ਦੇ ਤੂੰ
ਬਾਹਰ ਨਹੀਂ।
ਉਹ ਛੱਡ ਦੇ।
ਨਾ।
ਦੋ ਹਜ਼ਾਰ ਰੁਪਏ ਨਾਲ ਨਹੀਂ ਹੁੰਦਾ।
ਮੈਂ ਜੋਰਾ ਯਾਰ ਵੀ ਸੀ ਜੋਰਾ, ਸਾਡਾ ਇੰਨਾ ਵੀ ਨੀ ਜ਼ੋਰ ਭੈਣ ਚੋਦ। ਬਾ ਫਿਰ ਸਾਡਾ ਇੰਨਾ ਵੀ ਨੀ ਜ਼ੋਰ।
ਆ ਸਰਪੰਚ ਵੀ ਉੱਤੇ।
ਹਾਈ ਗੱਲ ਆ ਫਿਰ ਜਾਣਾ, ਹਾਈ ਗੱਲ ਆ ਫਿਰ ਤੇ ਫਿਰ ਹੋਰ ਫਿਰ ਭੈਣ ਚੋਦ ਇੰਨਾ ਵੀ ਨੀ ਸਾਡੀ ਅੱਡੀ ਤੇ ਭੈਣ ਚੋਦ।
ਨਹੀਂ ਨਹੀਂ, ਗੱਲ ਫਿਰ ਤੈਨੂੰ ਕਹਿ ਤਾ, ਜਿਵੇਂ ਤੈਨੂੰ ਕਹਿ ਤਾ ਉਵੇਂ ਹੋਊ।
ਲੈ ਨਹੀਂ ਨਹੀਂ ਉਵੇਂ ਨਹੀਂ ਹੋਣੀ। ਉਹ ਚੱਲ ਕੋਈ ਨਹੀਂ, ਫਿਰ ਸਰਪੰਚ ਉੱਤੇ ਖੜਾ ਸੀ, ਫਿਰ ਜੇਸੀਬੀ ਲਈ ਫਿਰ ਤਾਂ ਸਰਪੰਚ ਵੀ ਉੱਤੇ ਚੜ ਜੂਗਾ ਹੈਂ।
ਦੱਬ ਟੋਆ ਪੱਟ ਕੇ ਨੱਪ ਦੂ।
ਹੋਰ ਉਹਨੇ ਵੀ ਉੱਥੇ ਹੀ ਭੇਜਣੀਆਂ। ਨਹੀਂ ਮੈਂ ਨਹੀਂ ਦੇਣਾ, ਮੈਂ ਮੈਂ ਜਿਹਦਾ ਜਿਹਦਾ ਹਜ਼ਾਰ ਦੀ ਇੱਜ਼ਤ ਨਹੀਂ ਤੇ ਗਾਂ ਖੋਲ ਕੇ ਲੈ ਪਚਾਸੀ ਲੈ ਲਈ ਭੈਣ ਚੋਦ, ਫਿਰ ਫਿਰ ਤੂੰ ਪਚਾਸੀ ਲੈ ਲਈ।
ਇਹਦੇ ਵਿੱਚ ਚੁਤਾਲੀ
ਜੇ ਤਾਂ ਖੁਸ਼ ਆ ਪਾਸ ਕਰ ਲਾ।
ਜੇ ਤਾਂ ਗੱਲ ਸੁਣ ਮੇਰੀ, ਜਾਂ ਜਿਹਦਾ ਹਜ਼ਾਰ ਪਿੱਛੇ ਹੈ ਵਿੰਗੀਆਂ ਟੇਢੀਆਂ ਜਿਹੀਆਂ ਗੱਲਾਂ ਕਰਨੀਆਂ, ਜਿਹਦਾ ਵਿੰਗੀਆਂ ਟੇਢੀਆਂ ਜਿਹੀਆਂ ਗੱਲਾਂ ਕਰਨੀਆਂ ਤਾਂ ਗਾਂ ਵੀ ਲੈ ਜਾਓ, ਪੈਸੇ ਵੀ ਲੈ ਜਾਓ।
ਨਹੀਂ ਨਹੀਂ ਯਾਰ, ਹਜੂਰ ਕੁਛ ਨਹੀਂ ਬਈ, ਉਹ ਤਾਂ ਕਹਿੰਦੇ
ਯਾਰ ਪੰਜ ਸੌ ਛੋੜਾ ਯਾਰ, ਤਿਰਾਸੀ ਰੁਪਏ।
ਮੈਂ ਨਹੀਂ, ਮੈਂ ਤਾਂ ਬਿਆਸੀ ਦੇਊਂਗਾ। ਇਹ ਕਿਵੇਂ ਇਹਨੇ ਇਹਨੇ ਪਹਿਲਾਂ ਸਾਢੇ ਇਕਿਆਸੀ ਦੀ ਵੀ ਕਿਹਾ ਸੀ। ਹਾਂ ਅੱਛਾ, ਹੁਣ ਦਾ ਹੁਣ ਵਾਲਾ ਆਪਾਂ ਹੁਣ ਵਾਲਾ ਆਪਾਂ ਨਾ ਨਾ ਮੈਂ ਤਾਂ ਬਿਆਸੀ ਬਿਆਸੀ ਦੀ ਆ।
ਨਾ ਪਤਾ ਹਾਂ, ਤਾਂ ਭਾਵੇਂ ਹੱਥ ਉਹਨਾਂ ਰੱਖ ਜਿਹੜੀ ਆਪਾਂ ਦੇ
ਸਾਹ ਚੜ ਗਿਆ ਓਏ।
ਬੋਲਦਾ ਯਾਰ ਦਿਮਾਗ ਖਾ ਜਾਂਦਾ ਇਹ, ਇਹ ਆਪ ਦਾ ਤੜਕੇ ਆਪਦਾ ਖਣਕੀ ਸੁੰਘੀ ਜਾਂਦਾ ਸੀ ਉਹ।
ਆਕਸੀਜਨ।
ਆਹੋ
ਆਦਾ ਮੈਂ ਤਾਂ ਕਹਿੰਦਾ ਸਪਾਰੀ ਤੇ ਆਪ ਸਪਾਰੀ ਖਾਂਦਾ।
ਪੰਜ ਸੌ ਹੋਰ ਲੈ।
ਮੈਂ ਸਾਡਾ ਖਰਚਾ ਵੀ ਹੱਥ ਨਹੀਂ ਹੈਗਾ, ਹਜ਼ਾਰ ਲਵਾਂਗੇ ਵੱਧ ਫਿਰ।
ਹਜ਼ਾਰ ਲੈ ਲਈ।
ਉਹ ਤਾਂ ਭਾਵੇਂ ਦੋ ਹਜ਼ਾਰ ਲੈ ਲੈ।